Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਲਾਭ ਸਿੰਘ ਬਾਪੂ ਲਾਭ ਸਿੰਘ ਆਪਣੇ ਜੀਵਨ ਦੇ ਵਿੱਚ ਆਪਣੀਆਂ ਸ਼ਰਤਾਂ ਤੇ ਜੀਵਨ ਬਤੀਤ ਕਰਨ ਵਾਲੇ ਬੰਦਿਆਂ ਚੋਂ ਇੱਕ ਸੀ। ਵਿਆਹ ਨਹੀਂ ਸੀ ਕਰਾਇਆ, ਟਰੱਕ ਡਰਾਈਵਰ ਸੀ, ਇੱਕ ਬਾਂਹ ਵੱਢੀ ਗਈ ਸੀ ਐਕਸੀਡੈਂਟ ਦੇ ਵਿੱਚ। ਸਾਰੀ ਉਮਰ ਇੱਦਾਂ ਹੀ ਕੱਟੀ ਬੈਲੀਆਂ ਦੇ ਨਾਲ, ਜੇਲ੍ਹਾਂ ਕੱਟਣੀਆਂ, ਲੜਾਈਆਂ ਝਗੜੇ। ਫਿਰ ਆਪਣੇ ਪਰਿਵਾਰ ਦੀ ਤੇ ਉਹਨਾਂ ਲੋਕਾਂ ਦੀ ਪਰਵਾਹ ਜ਼ਿਆਦਾ ਕਰਨੀ ਜਿਨ੍ਹਾਂ ਦੇ ਨਾਲ ਰਹਿਣਾ, ਪਰਿਵਾਰ ਤੋਂ ਵੀ ਵੱਧ ਕੇ। ਸਾਰਾ ਜੀਵਨ ਇੱਦਾਂ ਹੀ ਕੱਟਿਆ ਬਾਪੂ ਲਾਭ ਸਿੰਘ ਨੇ। ਪਿੰਡ ਰਾਜੇਵਾਲ ਰੋਹਣੋ, ਭਗਤ ਪੂਰਨ ਸਿੰਘ ਜੀ ਦਾ ਨਗਰ, ਸੇਵਾ ਦੇ ਪੁੰਜ। ਭਗਤ ਪੂਰਨ ਸਿੰਘ ਜੀ ਦੀ ਬਖਸ਼ੀ ਹੋਈ ਸੇਵਾ ਦੇ ਵਿੱਚੋਂ ਸਾਨੂੰ ਇੱਕ ਤੁੱਛ ਜਿਹੀ ਸੇਵਾ ਕਰਨ ਦਾ ਮੌਕਾ ਮਿਲਿਆ ਬਾਪੂ ਲਾਭ ਸਿੰਘ ਜੀ ਦਾ। ਜਦੋਂ ਸਤਾਈ ਚਾਰ ਵੀਹ ਸੌ ਤੇਈ ਨੂੰ ਬੂਟੇ ਵੀਰੇ ਹੋਣੀ ਬਾਪੂ ਲਾਭ ਸਿੰਘ ਨੂੰ ਸਾਡੇ ਕੋਲ ਛੱਡਣ ਆਏ, ਇਹਨਾਂ ਨੇ ਪਿੰਡ ਦਾ ਜਦੋਂ ਨਾਂ ਲਿਆ ਤੇ ਅਸੀਂ ਬਾਪੂ ਜੀ ਨੂੰ ਰੱਖਣ ਤੋਂ ਮਨਾ ਨਹੀਂ ਕਰ ਸਕੇ। ਤੇ ਇੱਕ ਬਾਪੂ ਦੀ ਅੱਖ ਦੇ ਉੱਤੇ ਏਡੀ ਸਾਰੀ ਰਸੌਲੀ ਲਟਕਦੀ ਸੀਗੀ, ਸੱਜੀ ਅੱਖ ਤੇ, ਤੇ ਉਹਦਾ ਬਾਪੂ ਨੂੰ ਤਕਲੀਫ ਵੀ ਬਹੁਤ ਸੀ, ਬਾਂਹ ਵੀ ਹੈ ਨਹੀਂ ਸੀ ਇੱਕ, ਤੇ ਪਰਿਵਾਰ ਵੀ ਹੈ ਨਹੀਂ ਸੀ ਕੋਈ। ਬੂਟੇ ਵੀਰੇ ਉਹਨਾਂ ਨੇ ਹੋਰ ਪਿੰਡ ਦੇ ਕੁਛ ਪਤਵੰਤਿਆਂ ਨੇ ਰਲ ਕੇ ਉਪਰਾਲਾ ਕੀਤਾ ਵੀ ਕਿਤੇ ਉੱਥੇ ਕਿਤੇ ਇੱਥੇ ਹੁਣ ਪਿਆ ਰਹਿੰਦਾ। ਜਿਨ੍ਹਾਂ ਲੋਕਾਂ ਦੇ ਨਾਲ ਸਮਾਂ ਬਤੀਤ ਕੀਤਾ ਸੀ ਜ਼ਿਆਦਾ, ਉਹ ਆਪਦਾ ਬਾਹਰ ਅੰਦਰ ਚਲੇ ਗਏ। ਹੁਣ ਕੋਈ ਸੰਭਾਲਣ ਵਾਲਾ ਆਪਦਾ ਭਰਾ, ਭਤੀਜਾ, ਭੈਣ, ਭੂਆ ਕੋਈ ਨਹੀਂ। ਤਾਂ ਬਾਪੂ ਜੀ ਦਾ ਇੱਥੇ ਇਲਾਜ ਸ਼ੁਰੂ ਹੋਇਆ, ਅੱਖ ਦੇ ਵਿੱਚੋਂ ਰਸੌਲੀ ਦਾ ਆਪਰੇਸ਼ਨ ਹੋ ਗਿਆ, ਉਹਦਾ ਸੈਂਪਲ ਭੇਜਿਆ ਗਿਆ ਡਾਕਟਰਾਂ ਵੱਲੋਂ, ਤਾਂ ਪਤਾ ਲੱਗਿਆ ਵੀ ਉਹਦੇ 'ਚ ਕੈਂਸਰ ਆ। ਚਲੋ ਸਮਾਂ ਬੀਤਿਆ, ਪੰਜ ਚਾਰ ਪੰਜ ਮਹੀਨੇ ਬਾਅਦ ਬਾਪੂ ਦੇ ਮੂੰਹ ਦੇ ਵਿੱਚੋਂ ਇੱਕ ਏਡੀ ਵੱਡੀ ਸਾਈਡ ਤੋਂ ਰਸੌਲੀ ਨਿਕਲਣੀ ਸ਼ੁਰੂ ਹੋ ਗਈ, ਉਹ ਵਧਣ ਲੱਗ ਗਈ, ਤਕਲੀਫ ਦੇਣ ਲੱਗ ਗਈ। ਫਿਰ ਡਾਕਟਰ ਨਾਲ ਗੱਲ ਕੀਤੀ, ਕੀਮੋਥੈਰੇਪੀਆਂ ਚੱਲੀਆਂ, ਰੇਡੀਏਸ਼ਨ ਚੱਲੀ, ਤੇ ਉਹਦੇ ਨਾਲ ਬਾਪੂ ਦੇ ਸਾਰੇ ਵਾਲ ਉੱਡ ਗਏ, ਦਾੜ੍ਹੀ ਦੇ, ਕੇਸ ਸਿਰ ਦੇ, ਪਰ ਉਹਦੇ ਨਾਲ ਕਾਫੀ ਫਰਕ ਪੈ ਗਿਆ, ਰਸੌਲੀ ਛੋਟੀ ਹੋ ਗਈ, ਤਕਲੀਫ ਘਟ ਗਈ ਬਾਪੂ ਦੀ। ਤਾਂ ਇੱਦਾਂ ਹੀ ਸਮਾਂ ਬੀਤਦਾ ਗਿਆ। ਇੱਕ ਸਾਲ ਸੱਤ ਮਹੀਨੇ ਤੇ ਬਾਰਾਂ ਦਿਨ ਦਾ ਸਫ਼ਰ ਬਾਪੂ ਨੇ supneya da ghar 'ਚ ਪੂਰਾ ਕੀਤਾ। ਹੁਣ ਪਿਛਲੇ ਕਰੀਬ ਚਾਰ ਪੰਜ ਮਹੀਨਿਆਂ ਤੋਂ ਡਾਕਟਰਾਂ ਨੇ ਜਵਾਬ ਦੇਤਾ ਸੀ। ਉਹ ਰਸੌਲੀ ਜਿਹੜੀ ਮੂੰਹ ਵਾਲੀ ਸੀ ਉਹ ਵੱਧ ਕੇ ਏਡੀ ਵੱਡੀ ਹੋ ਗਈ ਸੀ, ਤੇ ਕੈਂਸਰ ਡਾਕਟਰ ਦੱਸਦੇ ਸੀ ਅੰਦਰ ਮੂੰਹ ਦੇ ਵਿੱਚ, ਬ੍ਰੇਨ 'ਚ, ਕੰਨ 'ਚ, ਅੱਖਾਂ 'ਚ, ਚੈਸਟ ਦੇ ਵਿੱਚ ਸਾਰੇ ਫੈਲ ਚੁੱਕਿਆ ਸੀ। ਇਲਾਜ ਕੋਈ ਨਹੀਂ ਸੀ, ਸੇਵਾ ਹੀ ਆ ਉਹ ਕਹਿੰਦੇ। ਜੇ ਆਪਰੇਸ਼ਨ ਵੀ ਕਰਦੇ ਆ ਤਾਂ ਆਪਰੇਸ਼ਨ ਦੇ ਸਮੇਂ ਡੈਥ ਹੋ ਸਕਦੀ ਆ ਉਹ ਕਹਿੰਦੇ ਸੀ। ਤੇ ਲੱਖਾਂ ਰੁਪਈਆ ਖਰਚ ਕੇ ਵੀ ਕੋਈ ਰਿਜ਼ਲਟ ਨਹੀਂ ਸੀ ਪੋਜ਼ਿਟਿਵ। ਤੇ ਬਾਪੂ ਆਪਣੇ ਆਪ ਦੇ ਵਿੱਚ ਇੱਕ ਯੂਨੀਵਰਸਿਟੀ ਸੀ, ਇੱਕ ਕਾਲਜ ਸੀ, ਇੰਨੀ ਨੌਲੇਜ ਸੀ ਬਾਪੂ ਨੇ, ਸਾਰੀ ਦੁਨੀਆ ਗਾਹੀ ਹੋਈ ਸੀ। ਬੰਬੇ, ਕਲਕੱਤੇ, ਦਿੱਲੀ, ਕੋਈ ਸ਼ਹਿਰ ਹਿੰਦੁਸਤਾਨ ਦਾ ਛੱਡਿਆ ਹੀ ਨਹੀਂ ਜਿੱਥੇ ਨਾ ਗਿਆ ਹੋਵੇ। ਗੱਲਾਂ ਇੰਨੀਆਂ ਬਾਪੂ ਨੂੰ ਆਉਂਦੀਆਂ ਸੀ, ਕਿਸੇ ਨੂੰ ਵਾਰੇ ਨਹੀਂ ਸੀ ਆਉਣ ਦਿੰਦਾ। ਤੇ ਬਾਪੂ ਦਾ ਜਿਹੜਾ ਆਖਰੀ ਸਮਾਂ ਸੀ ਨਾ, ਪਿਛਲੇ ਤਿੰਨ ਕੁ ਮਹੀਨੇ ਬਹੁਤ ਤਕਲੀਫ ਦੇ ਵਿੱਚ ਗੁਜ਼ਰੇ। ਹੁਣ ਤਾਂ ਪਿਛਲੇ ਡੇਢ ਕੁ ਮਹੀਨੇ ਤੋਂ ਬੋਲ ਵੀ ਨਹੀਂ ਹੁੰਦਾ ਸੀ, ਮੂੰਹ ਚੋਂ ਬਲੱਡ ਹੀ ਆਉਂਦਾ ਸੀ ਤੇ ਉਹ ਵੀ ਬਾਹਰ ਕੈਂਸਰ ਫਟ ਗਿਆ ਸੀ। ਪਰ ਸੱਤ ਕੁ ਮਹੀਨੇ ਪਹਿਲਾਂ ਬਾਪੂ ਜਿੱਦ ਕਰਨ ਲੱਗ ਗਿਆ ਵੀ ਮੈਂ ਪਿੰਡ ਜਾ ਕੇ ਆਉਣਾ, ਥੌਲਾ ਪਵਾ ਕੇ ਆਉਣਾ, ਮੈਂ ਥੌਲੇ ਨਾਲ ਠੀਕ ਹੋ ਜਾਊਂ। ਤੇ ਅਸੀਂ ਬੂਟੇ ਵੀਰੇ ਉਹਨਾਂ ਨੂੰ ਫੋਨ ਕੀਤਾ, ਵੀਰੇ ਹੁਣੀ ਆਏ, ਲੈ ਕੇ ਚੱਲ ਬਾਪੂ ਦੋ ਤਿੰਨ ਦਿਨ ਪਿੰਡ ਰਹਿ ਕੇ ਆਇਆ, ਮਿਲ ਗਿਲ ਆਇਆ ਆਪਣੇ ਬੰਦਿਆਂ ਨੂੰ ਉੱਥੇ ਜਾ ਕੇ, ਮੇਲੇ ਗਿੱਲੇ ਹੀ ਸੀ, ਹੋਰ ਕੀ ਸੀ। ਉਸ ਤੋਂ ਬਾਅਦ ਹੁਣ ਦੋ ਕੁ ਮਹੀਨਿਆਂ ਦਾ ਫੇਰ ਕਹੀ ਜਾਂਦਾ ਸੀ ਵੀ ਮੈਂ ਜਾਣਾ ਜਾਣਾ, ਪਰ ਹਾਲਤ ਬਹੁਤ ਖਰਾਬ ਸੀ, ਭੇਜਣ ਵਾਲੀ ਹਾਲਤ ਹੈ ਨਹੀਂ ਸੀਗੀ। ਪਰ ਅੱਜ ਬਾਪੂ ਸਦਾ ਲਈ ਉਹ ਛੱਡ ਕੇ ਚਲਾ ਗਿਆ ਸਾਨੂੰ। ਕੱਲ੍ਹ ਬਾਪੂ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਵਾਸ ਲਏ ਤੇ ਇਸ ਦੁਨੀਆ ਨੂੰ ਕੂਚ ਕਰ ਗਿਆ ਬਾਪੂ। ਇਸ ਦੁਨੀਆ ਤੇ ਜਿੰਨਾ ਕੁ ਸਫ਼ਰ ਬਾਪੂ ਦਾ ਸੀ ਪੂਰਾ ਕਰਕੇ ਇਸ ਦੁਨੀਆ ਤੋਂ ਚਲਾ ਗਿਆ। ਧੰਨਵਾਦ ਕਰਦੇ ਹਾਂ ਅਸੀਂ ਬਲਵੀਰ ਸਿੰਘ ਦਾ, ਮੈਂਬਰ ਪੰਚਾਇਤ ਨੇ ਬਾਈ ਬੂਟੇ ਬੂਟੇ ਦਾ, ਤੇ ਸੁਖਦੇਵ ਸਿੰਘ ਦਾ ਤੇ ਸਤਨਾਮ ਸਿੰਘ ਦਾ। ਇਹ ਚਾਰ ਮੈਂਬਰ ਪਿੰਡੋਂ ਬਾਪੂ ਦਾ ਪਾਰਥਿਕ ਸਰੀਰ ਲੈਣ ਆਏ ਨੇ। ਇਹਨਾਂ ਨੇ ਬਾਪੂ ਦਾ ਸੰਸਕਾਰ ਇਹ ਕਹਿੰਦੇ ਅਸੀਂ ਪਿੰਡ ਕਰਾਂਗੇ ਜਾ ਕੇ। ਜਦੋਂ ਛੱਡ ਕੇ ਗਏ ਉਦੋਂ ਵੀ ਬਾਈਆਂ ਨੇ ਦੱਸਿਆ ਸੀ ਵੀ ਜੇ ਕੋਈ ਕੱਲ੍ਹ ਨੂੰ ਉਨੀ ਇੱਕੀ ਗੱਲ ਹੁੰਦੀ ਅਸੀਂ ਤੁਹਾਡੇ ਨਾਲ ਆ, ਜਿਵੇਂ ਵੀ ਤੁਸੀਂ ਕਹੋਗੇ। ਤੇ ਬਾਪੂ ਨੂੰ ਅਸੀਂ ਚਾਹੁੰਦੇ ਸੀ ਉਸੇ ਮਿੱਟੀ ਦੇ ਵਿੱਚ ਦਫਨ ਹੋਵੇ ਜਾ ਕੇ ਜਿੱਥੇ ਇਹਨੇ ਆਪਣੇ ਜੀਵਨ ਦਾ ਵੱਡਾ ਹਿੱਸਾ ਕੱਢਿਆ। ਜਿਸ ਪਿੰਡ ਦੇ ਨਾਲ ਬਾਪੂ ਦਾ ਕੋਈ ਮੋਹ ਸੀ, ਕੋਈ ਰਿਸ਼ਤਾ ਸੀ, ਉਸ ਨਗਰ ਦੇ ਵਿੱਚ ਚੱਲਿਆ ਬਾਪੂ। ਰਾਜੋਵਾਲ ਪਿੰਡ ਦੇ ਵਿੱਚ, ਰਾਜੋਆਣਾ ਪਿੰਡ ਲੁਧਿਆਣੇ ਜ਼ਿਲ੍ਹੇ ਦਾ ਹੀ ਪਿੰਡ ਆ, ਸਮਰਾਲਾ ਤਹਿਸੀਲ ਦਾ, ਖੰਨਾ ਤਹਿਸੀਲ ਦਾ। ਤੇ ਉੱਥੇ ਬਾਪੂ ਜੀ ਅੱਜ ਮਿੱਟੀ ਦੇ ਵਿੱਚ ਮਿੱਟੀ ਹੋਣਗੇ। ਤੇ ਸ਼ੁਕਰਾਨਾ ਕਰਦੇ ਹਾਂ ਨਗਰ ਨਿਵਾਸੀਆਂ ਦਾ ਵੀ ਤੇ ਵੀਰ ਜਿਹੜੇ ਆਏ ਨੇ ਉਹਨਾਂ ਦਾ ਵੀ, ਵੀ ਬਾਪੂ ਨੂੰ ਇੱਥੋਂ ਲੈ ਕੇ ਚੱਲੇ ਨੇ, ਇਸ ਮਿੱਟੀ ਨੂੰ ਉਸ ਮਿੱਟੀ ਤੱਕ ਪਹੁੰਚਾਉਣ ਦਾ ਉਪਰਾਲਾ ਕਰਨ ਲੱਗੇ ਨੇ। ਤੇ ਇੱਕ ਇਹ ਬਾਪੂ ਜੀ ਦੇ ਵੀਰੇ ਆਧਾਰ ਕਾਰਡ ਵਗੈਰਾ ਸੀਗੇ ਨਾ, ਜੋ ਬਾਪੂ ਜੀ ਦੇ ਕੋਲੇ ਸੀਗਾ ਸਮਾਨ ਉਸ ਟਾਈਮ। ਇੱਕ ਕੁਛ ਪੈਸੇ ਸੀ ਬਾਪੂ ਦੇ ਕੋਲੇ ਪੰਜ ਸੌ ਤੀਹ ਰੁਪਏ, ਤੇ ਇਹ ਉੱਥੇ ਚਾਹੇ ਬਾਪੂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਵੀ ਨਾ, ਜਿੱਥੇ ਭੋਗ ਦੇ ਵਿੱਚ ਸੇਵਾ 'ਚ ਪਾ ਦਿਓ। ਤੇ ਆਧਾਰ ਕਾਰਡ ਆ ਬਾਪੂ ਦੇ ਤੇ ਕੁਛ ਕਾਗਜ਼ ਪੱਤਰ ਸੀ ਜਿਹੜੇ ਬਾਪੂ ਦੇ ਕੋਲੋਂ ਮਿਲੇ ਆ। ਤੇ ਬਾਪੂ ਲਾਭ ਸਿੰਘ ਸਨ of Bachan Singh, ਪਿੰਡ ਰਾਜੇਵਾਲ ਰੋਹਣਾ, ਜ਼ਿਲ੍ਹਾ ludhiana। ਅੱਜ
ਭਾਜੀ ਇੱਥੇ ਹੀ ਹੋ ਜਾਂਦਾ ਸੰਸਕਾਰ, ਸੰਸਕਾਰ ਇੱਥੇ ਹੋਣਾ ਚਾਹੀਦਾ।
ਹਾਂਜੀ ਨਹੀਂ, ਇੱਥੇ ਤਾਂ ਹੋਣਾ ਚਾਹੀਦਾ ਸੀ ਬਾਪੂ, ਪਰ ਆਪਣੀ ਸੀਗੀ ਮਨ ਦੀ। ਮੈਂ ਬਾਪੂ ਨੂੰ ਵੀ ਪੁੱਛਿਆ ਸੀ ਵੀ ਜੇ ਤੈਨੂੰ ਨਿੱਕੀ ਗੱਲ ਹੋ ਜੇ ਬਾਪੂ ਵੀ ਤੇਰਾ ਸੰਸਕਾਰ ਕਿੱਥੇ ਕਰੀਏ, ਤੇ ਉਹ ਕਹਿੰਦੇ ਮੇਰੇ ਪਿੰਡ ਕਰਿਓ, ਕੋਈ ਨਾ ਰੋ ਨਾ।
ਸਾਡੇ ਸਾਡੇ ਜ਼ਿਆਦਾ ਹੋਊਗਾ।
ਓਏ ਆਪਣੇ ਨਾਲ ਹੀ ਆ ਇਹ ਗੁਰਮੁਖ, ਆਪਣੇ ਨਾਲ ਹੀ ਆ।
ਨਹੀਂ, ਮੈਂ ਤਾਂ ਇੱਥੇ ਕਹਿਣਾ ਜੀ, ਸਰਪੰਚ ਸਾਹਿਬ ਵੀ ਮੰਨ ਲਾ।
ਨਹੀਂ ਕੋਈ ਨਾ, ਕੋਈ ਇਹਨੇ ਪਿੰਡ ਪਿੰਡ ਜਾਣਾ ਚਾਹੀਦਾ ਬਾਪੂ, ਪਿੰਡ।
ਨਹੀਂ ਬਾਬਾ ਜੀ, ਇੱਥੇ ਸਾਡਾ ਪਿਆਰ ਉੱਥੇ ਜਾ।
ਨਹੀਂ ਬਾਪੂ, ਆਪਣਾ ਪਿਆਰ ਆਪਣੇ ਨਾਲ। ਆਪਾਂ ਇਸ਼ਨਾਨ ਕਰਾਤਾ, ਤਿਆਰ ਕਰਕੇ ਐਨ ਬਾਪੂ ਨੂੰ ਬਾਪੂ ਦੀ ਮਿੱਟੀ 'ਚ ਭੇਜਣਾ। ਬਾਪੂ ਜਿਹੜੀ ਮਿੱਟੀ ਦਾ ਹੈਗਾ, ਜਿਹੜਾ ਬੂਟਾ ਜਿੱਥੋਂ ਉੱਗਿਆ ਬਾਪੂ।
ਨਹੀਂ ਸਰਪੰਚ ਸਾਹਿਬ, ਮੇਰਾ ਦਿਲ ਨਹੀਂ ਕਹਿੰਦਾ ਜੀ।
ਕੋਈ ਨਾ ਬਾਪੂ, ਹੌਸਲਾ ਰੱਖ, ਕੋਈ ਹੌਸਲਾ ਰੱਖ ਗੁਰਮੁਖ ਸਿਆਂ। ਇਹ ਰਿਸ਼ਤੇ ਜਿਹੜੇ ਸਾਡੇ ਇੱਥੇ ਬਣ ਜਾਂਦੇ ਆ ਨਾ, ਇਹ ਉਹਨਾਂ ਰਿਸ਼ਤਿਆਂ ਤੋਂ ਵੀ ਉੱਪਰ ਨੇ ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਨੇ, ਜਿਹੜੇ ਮਾਮੇ ਮਾਸੀ ਭੂਆ ਚਾਚੇ ਤਾਇਆਂ ਦੀ ਗੱਲ ਕਰਦੇ ਆ ਨਾ, ਸਾਡੇ ਇਹਨਾਂ ਬਾਪੂ ਬਜ਼ੁਰਗਾਂ ਦੇ ਉਹ ਰਿਸ਼ਤਿਆਂ ਤੋਂ ਵੀ ਉੱਪਰ ਦਾ ਇੱਕ ਰਿਸ਼ਤਾ ਬਣਿਆ ਸੀ ਇੱਥੇ ਬਾਪੂ ਲਾਭ ਸਿੰਘ ਨਾਲ।
ਸਾਨੂੰ ਛੱਡ ਕੇ ਚੱਲੇ ਇੰਨੇ ਜਣੇ, ਕਿਹੜਾ ਦੋ ਚਾਰ ਹੋਣਗੇ ਸਾਡਾ ਹੀ ਹੈ ਜੀ।
ਕਿਉਂਕਿ ਬਾਪੂ ਲਾਭ ਸਿੰਘ ਬਹੁਤ ਰਲੌਟਾ ਬੰਦਾ ਸੀ, ਬੜੀਆਂ ਗੱਲਾਂ ਕਰਨ ਵਾਲਾ, ਬੜਾ ਦਿਲ ਲਵਾ ਕੇ ਰੱਖਦਾ ਸੀ ਸਾਰਿਆਂ ਦਾ, ਬੜਾ ਦਲੇਰ ਬੰਦਾ ਸੀ। ਮਰਨ ਤੱਕ, ਹੁਣ ਅਖੀਰਲੇ ਸਮੇਂ ਤੱਕ ਬਾਪੂ ਨੂੰ ਪਤਾ ਲੱਗ ਗਿਆ ਸੀਗਾ ਵੀ ਮੈਂ ਹੁਣ ਬਚਣਾ ਨਹੀਂ, ਫੇਰ ਵੀ ਕਹਿੰਦਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਸਰਪੰਚ ਸਾਹਿਬ ਮੰਨ ਮੇਰੀ।
ਇੱਕ ਬਾਂਹ ਨਾਲ ਹੀ ਦੁਪੱਟਾ ਬੰਨ੍ਹ ਲੈਣਾ ਤੇ ਪਰਵਾਹ ਡੰਡਾ ਸੀ ਇੱਕ ਬਾਪੂ ਕੋਲੇ, ਬਸ ਉਹ ਐਂਡ ਤੱਕ ਬਾਪੂ ਨੇ ਡੰਡਾ ਨਹੀਂ ਛੱਡਿਆ। ਹੁਣ ਆਈ ਸੀ ਯੂ ਦੇ ਵਿੱਚ ਡਾਕਟਰ ਕਹਿੰਦੇ ਸੀ ਇਹ ਪਰੇ ਕਰ ਦਿਓ ਹੁਣੇ ਤੋਂ, ਤੇ ਉਹ ਡਾਂਗ ਦੇ ਨਾਲ ਹੀ ਤੁਰਦਾ ਸੀ। ਤੇ ਸਾਰੀ ਉਮਰ ਰਫਲਾਂ ਨਾਲ, ਡਾਂਗਾਂ ਨਾਲ, ਟਕੂਏ ਗੰਡਾਸਿਆਂ ਨਾਲ ਯਾਰੀ ਰੱਖੀ ਬਾਪੂ ਨੇ ਆਪਣੀ। ਪਰ ਅੱਜ ਸਭ ਕੁਝ ਛੱਡ ਕੇ ਇੱਥੋਂ ਚੱਲਿਆ, ਪਰ ਇੱਕ ਪਿੱਛੇ ਉਹ ਯਾਦਾਂ, ਉਹ ਪਿਆਰ ਛੱਡ ਚੱਲਿਆ। ਅੱਜ ਸਾਡੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਕੋਈ ਜੇ ਰੋ ਰਿਹਾ ਨਾ, ਤਾਂ ਪਹਿਲੀ ਵਾਰੀ ਹੋ ਰਿਹਾ ਇੱਦਾਂ ਦਾ ਕੁਛ, ਵੀ ਜਿਹੜੇ ਸਾਡੇ ਬਜ਼ੁਰਗ ਵੀ ਰੋ ਰਹੇ ਨੇ ਦੂਸਰੇ ਬਜ਼ੁਰਗ ਦੇ ਜਾਣ ਤੇ, ਤੇ ਉਹ ਪਿੰਡ ਦੇ ਵਸਿੰਦੇ ਵੀ ਰੋ ਰਹੇ ਨੇ ਜਿਨ੍ਹਾਂ ਦਾ ਕੋਈ ਰਿਸ਼ਤਾ ਨਹੀਂ ਸੀ ਖੂਨ ਦਾ, ਪਰ ਅੱਜ ਇੱਕ ਰਿਸ਼ਤਾ ਇਨਸਾਨ ਹੋਣ ਦਾ ਨਿਭਾਉਣ ਆਏ ਨੇ ਬਾਈ। ਬਸ ਇਹੀ ਸਾਡੀਆਂ ਰਿਸ਼ਤੇਦਾਰੀਆਂ ਭਾਈ। ਸਮਾਜ ਵੀ ਇੱਕ ਪਰਿਵਾਰ ਹੁੰਦਾ ਤੇ ਇੱਕ ਪਰਿਵਾਰ ਦਾ ਮੈਂਬਰ ਹਰ ਇੱਕ ਇਨਸਾਨ ਜਿਹੜਾ ਸਾਡੇ ਆਸ-ਪਾਸ ਵਿਚਰਦਾ। ਪਰ ਅਸੀਂ ਅੱਜ ਇੰਨੇ ਸੈਲਫਿਸ਼ ਹੋ ਗਏ ਹਾਂ, ਅਸੀਂ ਆਪਣਿਆਂ ਤੋਂ ਵੀ ਮੁਨਕਰ ਹੋ ਜਾਂਦੇ ਕਈ ਵਾਰ। ਪਰ ਜੇ ਰਿਸ਼ਤਾ ਨਿਭਾਉਣਾ ਹੋਵੇ ਤਾਂ ਸੱਤ ਬਗਾਨੇ ਨਾਲ ਵੀ ਨਿਭਾਇਆ ਜਾ ਸਕਦਾ, ਜਿੱਦਾਂ ਬਾਪੂ ਲਾਭ ਸਿੰਘ ਜੀ ਨੇ ਸਾਡੇ ਨਾਲ ਨਿਭਾਇਆ ਜਾਂ ਅਸੀਂ ਬਾਪੂ ਨਾਲ ਨਿਭਾ ਰਹੇ ਹਾਂ। ਕਰਿਓ ਅਰਦਾਸ ਬਾਪੂ ਜੀ ਨੂੰ ਸੱਚੇ ਪਾਤਸ਼ਾਹ waheguru ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਤੇ ਇਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ ਪਿੰਡ ਰਾਜੇਵਾਲ ਹੋਵੇਗਾ ਤੇ ਉੱਥੇ ਸਹਿਜ ਪਾਠ ਦੇ ਪਾਠ ਪ੍ਰਕਾਸ਼ ਕਰਾ ਕੇ ਭੋਗ ਵੀ ਗੁਰਦੁਆਰਾ ਸਾਹਿਬ 'ਚ ਪਾਏ ਜਾਣਗੇ।
ਦਸ ਦਿਨਾਂ ਬਾਅਦ ਜਦੋਂ ਵੀ ਤਰੀਕ ਦੱਸਣਗੇ ਪਿੰਡ ਵਾਲੇ ਨਿਵਾਸੀ ਵੀਰ ਸਾਨੂੰ, ਉਹ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜੇ ਕੋਈ ਬਾਪੂ ਜੀ ਦੀ ਅੰਤਿਮ ਅਰਦਾਸ ਸ਼ਾਮਲ ਹੋਣਾ ਚਾਹੁੰਦਾ ਹੋਊਗਾ ਤੇ ਉਹ ਵੀ ਜ਼ਰੂਰ ਸ਼ਾਮਲ ਹੋਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਆਦ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰ ਸਿ ਹਰਾਏ ਸਰ ਕ੍ਰਿਸ਼ਨ ਧਿਆਏ ਤੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੀ ਕਾ ਨੋ ਤੇ ਆਵੇ ਧਾਇ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਗੋਬਿੰਦ ਸਿੰਘ ਦੀ ਮਹਿਮਾ ਕਹੀ ਜਸਮ ਰਾਜ ਜੀ ਜੋ ਸੋ ਗ੍ਰੰਥ ਸਾਹਿਬ ਪਾਰ ਦੇ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ।
ਪਾਤਸ਼ਾਹ ਜੀਓ, ਪੰਜਾਂ ਪਿਆਰਿਆਂ ਚੌ ਸਾਹਿਬਜ਼ਾਦੇ ਚਾਲੀ।
ਮੁਖੀ gurpreet singh ਮਿੰਟੂ ਜੀ ਵੱਲੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਹੋਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਏ, ਜਿਵੇਂ ਜਿਵੇਂ ਤੇਰਾ ਹੁਕਮ ਤਿਵੇਂ ਤਿਵੇਂ ਹੋਵਣਾ। ਜੋ ਜਲ ਮਹਿ ਰਾਇ ਕਟਾਨਾ ਤਿਉ ਜੋਤੀ ਸੰਗ ਜੋ ਸਮਾਨਾ। ਮਿਟ ਗਏ ਗਵਨ ਪਾਏ ਵਿਸਰਾਮ। ਨਾਨਕ ਪ੍ਰਭ ਕੇ ਸਤਿਗੁਰ ਬਾਣ ਸੇ ਟੇਢੀਆਂ ਰੂਹਾਂ ਬਚਾ ਕੇ ਰੱਖਣਾ ਸੱਚੇ ਪਾਤਸ਼ਾਹ ਜੀਓ। ਸੱਚੇ ਪਾਤਸ਼ਾਹ ਜੀ, ਉਹ ਆਪਣੇ ਪਰਿਵਾਰ ਵਿੱਚ ਜਾ ਕੇ ਇਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ, ਆਗਿਆ ਬਖਸ਼ੋ ਸੱਚੇ ਪਾਤਸ਼ਾਹ ਜੀ। ਉਹ ਯਾਤਰਾ ਕਰਦੇ ਅਨੇਕ ਕਸ਼ਟ ਆਣ ਕੇ ਕਸ਼ਟ ਦੂਰ ਕਰਨੇ ਸੱਚੇ ਪਾਤਸ਼ਾਹ ਜੀ। ਅੱਖਰ ਵਾਲਾ ਘਾਟਾ ਭੁੱਲ ਚੂਕ ਮਾਫ ਕਰਨੇ, ਸਹੀ ਪਿਆਰੇ ਮੇਲ ਜਿੰਨਾ ਮਿਲਦਾ ਨਾਮ ਜਿੱਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿ ਖਾਲਸਾ ਵਾਹਿ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚੱਕੋ। ਸਤਨਾਮ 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 ਜੀ।
ਨਾਮ
ਘੁੰਮ ਜੋ ਕਾਕਾ।
ਵਾਹਿ।
ਵਾਹਿਗੁਰੂ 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 ਜੀ।